ਨਿਮਰਤ ਨਿਮੂ
ਸਾਡੇ ਘਰ ਇੱਕ ਹੋਰ ਆ ਗਿਆ ਜੀ ਡੱਬਾ। ਸਾਡੇ ਚਾਹ ਨਾਲ ਮਠਿਆਈ ਦਾ ਇੱਕ ਖਤਮ ਹੁੰਦਾ, ਦੂਜਾ ਆ ਜਾਂਦਾ। ਸਾਡੇ ਘਰ ਆਏ ਨੇ ਜੀ ਰਿਸ਼ਤੇਦਾਰ। ਇਹ ਅੱਜ ਕਿਉਂਕਿ ਅੱਜ ਹੈਗਾ ਇਹ ਗੁਰਦੁਆਰੇ 'ਚ ਬਹੁਤ ਵੱਡਾ ਪ੍ਰੋਗਰਾਮ ਹੈ, ਹੌਲੀ ਹੌਲੀ ਸਾਰੇ ਰਿਸ਼ਤੇਦਾਰ ਆ ਰਹੇ ਹੈ। ਦੇਖੀਏ ਆਪਾਂ ਕਿਆ ਏ ਖਾਣਾ ਪੀਣਾ ਤਾਂ ਮੈਂ ਹੈ ਨਹੀਂ, ਮਿੱਠਾ ਬਹੁਤ ਘੱਟ ਖਾਂਦੀ ਆ ਕਿਉਂਕਿ ਮੇਰੀ ਆਹ ਦੇਖ ਲਓ ਕਿਵੇਂ ਆਉਂਦੇ ਨੇ, ਦੇਖੀ ਮੇਰੇ ਪਿੱਛੇ ਪਿੱਛੇ।
ਕਿਤਨਾ
ਖੜ ਜਾ ਖੜ ਜਾ ਨਾ।
ਉਹ ਮੈਨੂੰ ਕਾਹਦੇ ਦਿਖਾ ਰਹੀ? ਮੈਂ ਤਾਂ ਨਹੀਂ ਆ ਰਿਹਾ।
ਮਿਲਕ ਕੇਕ ਮੇਰੇ ਹਰ ਪਾਪੇ ਦੀ ਫੇਵਰਟ ਹੈ ਭਈਆ ਤਾਂ। ਚਲੋ ਨਿਕਲੋ ਨਿਕਲੋ ਉਰੇ ਤੇ ਨਿਕਲੋ।
ਚੱਜ ਕੀ ਬਣਾ ਕੇ ਬਣਾਉਣੀ ਆ, ਲਾਈਟਾਂ ਦਾ ਬਲਵਾ ਲੈ ਕਰ।
ਤਾਂ ਕਹਿੰਦਾ ਲਾਈਟਾਂ ਬਾਲ ਕੇ ਬਣਾਇਆ ਕਰ, ਦੇਖੋ।
ਹਾਂ, ਫਿਰ ਪਤਾ ਤਾਂ ਲੱਗਾ ਵੀਡੀਓ ਬਣ ਰਹੀ।
ਸਹੀ ਗੱਲ ਹੈ ਬਈ, ਫਿਰ ਸਾਰੇ ਕਹਿੰਦੇ ਨੇ ਦਿਖਦਾ ਨਹੀਂ ਕੁਛ ਸਾਨੂੰ। ਆ ਮਿਲਕ ਕੇਕ ਬਈ, ਮਿਲਕ ਕੇਕ ਬਹੁਤ ਵਧੀਆ, ਮੇਰੀ ਫੇਵਰਟ ਮਿਠਾਈ ਆ ਗਈ
ਤੇਰੇ ਵਿਊ ਵਧਾ ਰਿਹਾ ਮੈਂ। ਪਜਾਮਾ ਦੇਖ ਰਿਹਾ ਰਵੀ ਨੇ ਕਰ ਦਿਆ ਤੈਨੂੰ, ਰਿਟਾਇਰ ਹੋ ਗਿਆ ਉਹ।
ਹੈ। ਕੌਣ?
ਬਹੁਤ ਟੇਸਟੀ ਆ।
ਬਹੁਤ ਟੇਸਟੀ ਹੈ ਨਾ ਖਾ ਰਮ ਨੇ। ਮੈਂ ਕਿਹਾ ਆਪਣਾ ਤਾਂ ਚਾਹ ਨਾਲ ਇੱਕ ਡੱਬਾ ਖਤਮ ਹੁੰਦਾ, ਦੂਜਾ ਤਿਆਰ ਹੋ ਜਾਂਦਾ ਹਨਾ।
ਆਈ ਜਾਣੇ ਤਾਂ ਮਾਲਕ ਦਾ ਹੀ।
ਡੱਬੇ ਡੱਬੇ ਬਹੁਤ, ਡੱਬੇ ਤਾਂ ਸਾਡੇ ਬਹੁਤ ਆਉਂਦੇ ਰਹਿੰਦੇ ਨੇ,
ਇਹ ਤਾਂ ਆਈ ਜਾਣੇ ਰੋਜ਼, ਖਤਮ ਹੋ ਗਿਆ ਦੂਆ ਆ ਜਾਣਾ।
ਪਰ ਇੱਥੇ ਆ ਕੇ ਨਾ ਮੇਰਾ ਹੁਣ ਕਿਸੇ ਚੀਜ਼ ਨੂੰ ਖਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਉਰੇ ਖਾਣਾ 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 ਖਾਣਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਦੁਪਹਿਰ ਸ਼ਾਮ ਦਾ ਟਾਈਮ ਹੋ ਗਿਆ ਤੇ ਇੱਧਰ ਅਮਨ ਨੇ ਧਰੇ ਨੇ ਚੌਲ, ਮਤਲਬ ਮੇਰੀ ਭਰਜਾਈ ਨੇ ਅਮਨ ਨੇ ਧਰੇ ਨੇ ਚੌਲ, ਉਹਦੇ ਉਹ ਸੋਇਆ ਚੰਕਸ ਵਾਲੇ ਹਨਾ, ਉਹ ਜਿਹੜੇ ਬੜੀਆਂ ਦੇ ਵਾਲੇ ਚੌਲ ਹੁੰਦੇ ਨੇ, ਜਿਹੜੇ ਉਹ ਚੌਲਾਂ 'ਚ ਬਰੀਕ ਬਰੀਕ ਪੈਂਦੀ ਆ, ਅੱਜ ਉਹ ਵਾਲੇ ਚੌਲ ਬਣਨੇ ਆ ਤੇ ਉਹ ਵਾਲੇ ਚੌਲ ਸਾਰੇ ਖਾਵਾਂਗੇ। ਅੱਜ ਇੰਨੇ ਜ਼ਿਆਦਾ ਉਰੇ ਇਕੱਠ ਹੋਇਆ ਪਿਆ ਨਾ, ਘਰ ਭਰਿਆ ਪਿਆ, ਕਿਤੇ ਖੜਨ ਬੈਠਣ ਨੂੰ ਜਗ੍ਹਾ ਨਹੀਂ, ਰੌਣਕਾਂ ਫੁੱਲ ਲੱਗ ਰਹੀਆਂ ਨੇ। ਤੇ ਮੇਰੀ ਬੀਬੀ ਵੀ ਸੌਂ ਸੌਂ ਕੇ ਬਾਲ ਬੁਲ ਖੰਡਾ ਕੇ ਹੋ ਜਾ ਰਹੀ ਹੈ, ਕਿਉਂਕਿ ਨਾ ਇੱਥੇ ਗੁਰਦੁਆਰਾ ਜਮੇ ਲਵੇ ਆ ਗੁਰਦੁਆਰਾ ਸਾਹਿਬ।
ਤੁਹਾਡਾ ਉਹ ਪਿੰਕ ਪਿੰਕ ਜਿਹਾ ਮਿਲ ਗਿਆ ਕੰਘਾ।
ਹੋਰ ਪਿੰਕ, ਹਾਂ ਉਹ ਪਿੰਕ ਜਿਹਾ ਕੰਘਾ ਵੀ ਉਹ 'ਚ ਰੱਖ ਦੇ, ਬੈਗ 'ਚ ਰੱਖ ਦੇ, ਪਿੱਛੇ ਜਿਹੇ ਨੂੰ ਕਰਕੇ ਰੱਖ ਦੇ ਮੇਰਾ।
ਰੱਖ ਦਿਓ।
ਚਲੋ ਜੀ, ਹੁਣ ਅਸੀਂ ਨਾ ਚੌਲ ਖਾਵਾਂਗੇ, ਸਾਰੇ ਨਿਆਣਿਆਂ ਨੂੰ ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਚੌਲ ਦੇਵਾਂਗੇ, ਕਿਉਂਕਿ ਗੁਰਦੁਆਰੇ 'ਚ ਨਾ ਲੰਗਰ ਅਸੀਂ ਖਾਇਆ ਏ, ਬਹੁਤ ਵਧੀਆ ਲੱਗਿਆ। ਅੱਜ ਇੰਨੀ ਜ਼ਿਆਦਾ ਭੀੜ ਤੀ ਉੱਥੇ। ਤੇ ਕੱਲ੍ਹ ਵਾਲਾ ਵਲੌਗ ਜਿਹੜਾ ਤੁਸੀਂ ਦੇਖ ਹੀ ਲਿਆ ਹੋਣਾ ਹਨਾ, ਪਰ ਇਹ ਅੱਜ ਤੋਂ ਹੀ ਦੂਜਾ ਮੈਂ ਵਲੌਗ ਸਟਾਰਟ ਕੀਤਾ ਏ, ਉਹ ਅੱਧਾ ਅੱਧੇ ਦਿਨ ਤੋਂ। ਦੀਦੀ ਹਾਂਜੀ ਹਾਂਜੀ। ਅੱਜ ਨਾ ਮੈਂ ਅਮਨ ਦੀ ਫਰੈਂਚ ਫਰਾਈਜ਼ ਗੁੱਤ ਕਰੀ ਆ, ਦੇਖੋ ਨਾ, ਫਰਾਈਜ਼ ਸੌਰੀ ਫਰੈਂਚ ਦੀ ਗੁੱਤ ਕਰੀ ਆ, ਦੇਖੋ ਕਿੰਨੀ ਸੋਹਣੀ, ਕਿਉਂਕਿ ਅਮਨ ਦੇ ਵਾਲ ਹੈ ਨਾ ਬਹੁਤ ਲੰਬੇ ਆ, ਵੱਡੇ, ਤੇ ਮੈਨੂੰ ਬਹੁਤ ਸੋਹਣਾ ਲੱਗਿਆ ਵੀ ਮੈਂ ਗੁੱਤ ਕਰਨੀ ਆ। ਮੈਂ ਆਉਣ ਸਾਰ ਪਹਿਲਾਂ ਹੇਅਰ ਸਟਾਈਲ ਕਰਿਆ।
ਲਓ ਜੀ, ਇੱਧਰ ਆਪਣੀਆਂ ਥਾਲੀਆਂ ਤਿਆਰ ਹੋ ਗਈਆਂ ਨਵੀਆਂ ਨਵੀਆਂ। ਕੋਲ ਆ ਮੈਨੂੰ ਨਾ ਕੌਲੀਆਂ ਬਹੁਤ ਪਸੰਦ ਨੇ।
ਹਾਂ, ਉਹ ਮੈਂ ਸੋਲਾਂ ਕੌਲੀਆਂ ਲਿਆਈ ਤੀ ਇਕੱਠੀ ਜਦ ਹਰਮਨ ਹੋਇਆ ਤਾਂ।
ਹੂੰ, ਬਹੁਤ ਸੋਹਣੀਆਂ ਲੱਗਦੀਆਂ ਨੇ। ਅੱਛਾ, ਬਹੁਤ ਸੋਹਣੀਆਂ ਲੱਗਦੀਆਂ ਨੇ ਛੋਟੀ ਛੋਟੀਆਂ ਜਿਹੀਆਂ ਕੌਲੀਆਂ।
ये हमारे येलो राइस न्यूट्री वाले।
ਮੈਂ ਕਹਿੰਦੀ ਬੜੀਆਂ ਨਾਲ ਭਰੇ ਪਿਆ ਕੁੱਕਰ
ਉੱਪਰ ਹੀ ਉੱਪਰ ਆ ਜਾਂਦੀ ਆ, ਉੱਪਰ ਹੀ ਉੱਪਰ ਹੁੰਦੀ ਹੈ ਦੇਖੋ।
ਹੈ। ਹਾਂ, ਉਹ ਨਾ ਤੈਰ ਕੇ ਉੱਪਰ ਹੀ ਉੱਪਰ ਹੀ ਰਹਿੰਦੀਆਂ ਨੇ, ਹਲਕੀਆਂ ਹੁੰਦੀਆਂ ਨੇ ਨਾ ਬੜੀਆਂ।
ਹਾਂ, ਉਹ ਹਲਕੇ।
ਤੇ ਲਓ ਜੀ, ਆਪਣੇ ਚੌਲ ਬਣ ਚੁੱਕੇ ਆ। ਆਪਣੇ ਪਹਿਲਾਂ ਰਿਸ਼ਤੇਦਾਰ ਆਏ ਹੋਏ ਆ, ਪਹਿਲਾਂ ਉਹਨਾਂ ਨੂੰ ਦੇਣੇ ਆ।
ਹਾਂਜੀ।
ਹਾਂ, ਇੱਧਰ ਆ ਗਿਆ ਮੇਰਾ ਪਾਪਾ।
ਬਾਲ ਲੈ ਜਾਵਾ ਹੈ ਬਈ, ਲੀਲਾ ਬਾਲ ਲੈ ਚੌਲਾਂ ਦਾ।
ਹਾਂ,
ਮੈਂ ਬਰਫੀ ਦੱਸਿਆ ਨਹੀਂ ਤੇ ਮੇਰੇ ਨਾਲ ਲਾ ਕੇ ਰੱਖੇ ਮਤਲਬ ਇਹ
ਹੋਰ ਹੋਰ ਹੈ
ਕਿਆ ਮੈਂ ਆਪ ਨੂੰ ਦੱਸਿਆ ਨਹੀਂ?
ਬਰਫੀ ਚਾਹ। ਨਹੀਂ
ਬਈ ਪਾਪੇ, ਤੂੰ ਸਾਰਾ ਹੀ ਡੱਬਾ ਖਾ ਗਿਆ।
ਹਾਂ, ਮੈਂ ਕਿੱਥੇ ਖਾ ਗਿਆ?
ਲੈ,
ਨਹੀਂ, ਮੈਂ ਤਾਂ ਇੱਕ ਵੀ ਨਹੀਂ ਖਾਈ ਹਲੇ।
ਮੈਂ ਤਾਂ ਤੇਰੇ ਹੱਥ 'ਚ ਬਰਫੀ ਦੇਖੀ ਕਰਕੇ ਦਿਖਾਈ। ਆ ਕੀ ਕਰ ਰਿਹਾ?
ਲੋਕਿੰਗ ਬਣਾਨੀ, ਲੋਕਿੰਗ ਬਣਾਨੀ
ਦੇਖੋ ਬਈ ਮੇਰਾ ਬਾਬਾ। ਚਲੋ ਜੀ, ਕਿੰਨੇ ਸੋਹਣੇ ਪਾਪੇ ਚੌਲ ਬਣੇ।
ਇਹ ਪੈਸੇ ਮਿਲਦੇ ਨੇ ਤੈਨੂੰ? ਚਲੋ ਖਾਓ ਹੁਣ।
ਚੌਲ ਖਾਓ, ਠੀਕ ਆ।
ਪਾਪੇ ਨੂੰ ਪਤਾ ਹੈ ਮੇਰੀ।
ਵੀ ਮੇਰੀ ਨੂੰਹ ਚੌਲ ਬੜੇ ਚੀਜ਼ਾਂ ਬੜੀਆਂ ਸਵਾਦ ਬਣਾਉਂਦੀ ਆ, ਹਨਾ।
ਹੂੰ। ਪਾਪਾ ਕਹਿੰਦਾ ਮੈਨੂੰ ਇਹੋ ਜਿਹੀ ਰੋਟੀ ਦਿਆ ਕਰ, ਕਹਿੰਦਾ ਮੇਰੇ ਤੇ ਜੋ ਮਰਜ਼ੀ ਮੰਗ ਲਿਆ ਕਰ, ਕਹਾ ਬਸ ਮੈਨੂੰ ਅਮਨ ਇਹੋ ਜਿਹਾ ਖਾਣਾ ਬਣਾ ਕੇ ਦਿਆ ਕਰ।
ਹਾਂ ਹਾਂ,
ਅੱਛਾ ਅੱਛਾ।
ਪਾਪੇ ਨੂੰ ਖਾਣ ਦਾ ਬੜਾ ਚੋਟੜਾ। ਪਾਪਾ ਨਾ ਜਦ ਅਸੀਂ ਪਿੰਡ 'ਚ ਰਹਿੰਦੇ ਹੁੰਦੇ ਤੇ ਨਾ, ਸਾਰੀ ਦਿਹਾੜੀ ਹੋਟਲਾਂ ਪਰ ਤੇ ਢੋਈ ਜਾਂਦਾ।
ਹਾਂ, ਹੁਣ ਪਾਪਾ ਕੋਈ ਹੋਟਲ ਮਤੇ ਕਹਿੰਦਾ ਮੈਨੂੰ ਹੋਟਲ ਦਾ ਸਵਾਦ ਨਹੀਂ ਲੱਗਦਾ ਅਮਨ ਦੇ ਹੱਥ।
ਹੋਟਲ ਕਿਸੇ ਨਿਆਣੇ ਨੂੰ ਪਲੇਟਾਂ 'ਚ ਨਾ ਪਾ ਕੇ ਦੇਈ ਨਾ ਕੌਲੀ।
ਕਿਸੇ ਨੂੰ ਦੇਣਾ ਨਹੀਂ, ਤੂੰ ਖਾ ਲੈ, ਬਾਅਦ ਚ ਦੇਖੂੰਗੇ।
ਅੱਛਾ ਠੀਕ ਹੈ, ਮੈਂ ਕਿਹਾ ਕੌਲੀਆਂ 'ਚ ਘੇਰਨੇ ਆ ਸਾਰਿਆਂ ਨੂੰ।
ਹੋਰ।
ਚਲੋ ਭਾਈ, ਆਪਾਂ ਥੋੜੇ ਜਿਹੇ ਇੱਕ ਚਮਚਾ ਪਾਈਏ ਦਹੀਂ ਦਾ, ਕਿਉਂਕਿ ਆ ਜਿਹੜੇ ਬੜੀਆਂ ਵਾਲੇ ਚੌਲ ਹੈ ਨਾ, ਇਸ ਤਰ੍ਹਾਂ ਹੀ ਵਧੀਆ ਲੱਗਦੇ ਆ। ਲਓ ਜੀ, ਆਪਣਾ ਤਾਂ ਹੋ ਗਿਆ ਸ਼ਾਮ ਦਾ ਹੀਲਾ। ਅਸੀਂ ਇਹਨਾਂ ਨੂੰ ਲੱਭ ਲੱਭ ਕੇ ਥੱਕੇ ਤੇ ਉਰੇ ਆਣ ਸਾਰ ਖੇਡਣ ਲੱਗ ਗਏ। ਹੈਂ,
ਅਸੀਂ ਤਾਂ ਪਾਰਕ 'ਚ ਗਏ ਤੇ ਦੱਸ ਕੇ ਤਾਂ ਗਏ ਤੇ।
ਦੱਸ ਕੇ ਤਾਂ ਗਏ ਤੇ, ਪਰ ਉਹ ਪਾਰਕ 'ਚ ਹੈ ਨਹੀਂ ਤੇ ਅਸੀਂ ਪਾਰਕ 'ਚ ਲੱਭਣ ਗਏ, ਤੁਸੀਂ ਅੱਗੇ ਹੈ ਨਹੀਂ। ਹੋਰ ਉਹ ਵੱਡੇ ਵਾਲੀ 'ਚ
ਕਿਹੜੀ ਪਾਰਕ 'ਚ ਗਏ ਤੇ? ਉਹ ਲੈ, ਉੱਥੇ ਥੋੜੀ ਤੇ।
ਹੈ।
ਅਸੀਂ ਤਾਂ ਨਾਨੂ ਨਾਲ ਉੱਥੇ ਨਾਨੂ ਵਾਲੀ ਜਗ੍ਹਾ ਤੇ ਗਏ ਤੇ।
ਉਹ ਹੈ।
ਨਾਨੂ ਜਿੱਥੇ ਤਾਸ਼ ਖੇਲਦਾ।
ਅੱਛਾ, ਜਿੱਥੇ ਨਾਨੂ ਤਾਂ ਜਿੱਥੇ ਤਾਸ਼ ਖੇਡਦਾ ਉੱਥੇ ਗਏ ਤੇ। ਆ ਲਓ ਜੀ,
ਤੂੰ ਹੋਰ ਇੱਕ
ਇੱਧਰ ਭੀੜ ਦੇਖੋ, ਹਜੇ ਵੀ ਨਹੀਂ ਘਟ ਰਹੀ ਹੈਗੀ। ਸ਼ਾਮ ਦਾ ਮਾਹੌਲ ਹੋ ਗਿਆ, ਪਰ ਭੀੜ ਓਨੀ ਦੀ ਓਨੀ ਓ, ਜਮਾ ਨਹੀਂ ਘਟ ਰਹੀ। ਗੱਡੀਆਂ ਹੀ ਗੱਡੀਆਂ ਹੋਈਆਂ ਪਈਆਂ ਸਿਰੇ ਤੱਕ। ਪਰ ਸਾਨੂੰ ਮੌਜਾਂ ਸੀ ਤਾਂ ਤੁਰ ਕੇ ਸਾਹਮਣੇ ਲੰਘ ਜਾਂਦੇ ਆ। ਦੇਖ ਲਓ ਦੁਨੀਆ ਕਿੱਡੀ ਕਿੱਡੀ ਦੂਰ ਦੂਰ ਤੇ ਆਂਦੀ ਹੈ ਨਾ ਰਮਨੇ, ਦੁਨੀਆ ਕਿੱਡੀ ਦੂਰ ਤੇ ਆਂਦੀ ਹੈ, ਪਰ ਅਸੀਂ ਆਰਾਮ ਨਾਲ ਦੋ ਟਾਈਮ ਜਾ ਕੇ ਆਉਂਦੇ ਆ।
ਹਰਮਨ।
ਆ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ, ਭੀੜ ਨਹੀਂ ਘਟ ਰਹੀ ਪਰ। ਏ ਇੰਨੀ ਤਾਂ ਭੀੜ ਹੋ ਰਹੀ ਹੈ, ਤੂੰ ਕਿੱਥੇ ਚੱਲਿਆ? ਚੱਲ ਆ ਜਾ ਫਿਰ ਉਰੀ। ਹੋਰ ਅੱਛਾ, ਭੀੜ ਸ਼ਾਮ ਦਾ ਟਾਈਮ ਹੋ ਗਿਆ ਪਰ ਭੀੜ ਨਹੀਂ ਘਟ ਰਹੀ ਹਨਾ। ਕਿੰਨੀ ਭੀੜ ਦੁੱਗਣੀ ਹੋ ਰਹੀ, ਜਿਉਂ ਜਿਉਂ ਰਾਤ ਹੋ ਰਹੀ ਹੈ ਨਾ ਭੀੜ ਵੱਧਦੀ ਹੋ ਜਾ ਰਹੀ ਹੈ।
ਦੁੱਗਣੀ ਹੋ ਰਹੀ ਹੈ, ਦੁੱਗਣੀ।
ਦੇਖੋ ਗੁਰਦੁਆਰਾ ਸਾਹਿਬ ਦੇ
ਤੂੰ ਬਾਰਾਂ ਵਜੇ ਤੱਕ ਦੇਖੀ, ਦੇਖਣੇ ਚੱਲਣਾ ਹੀ ਸੁਣਾ।
ਹੈ
ਹੁਣ ਡਿਊਟੀਆਂ ਵਾਲੇ ਆਉਣ ਲੱਗ ਗਏ, ਬਾਰਾਂ ਵਜੇ ਤੱਕ ਦੇਖੀ ਅਸੀਂ ਚੱਲਣਾ ਹੀ ਸੁਣਾ।
ਹਨਾ।
ਹਾਂ, ਦੁੱਗਣੀ ਭੀੜ ਹੋ ਗਈ।
ਬੀਬੀ ਬੀਬੀ ਉਹਨਾਂ ਨੂੰ ਤਾਂ ਮੌਜ ਆ, ਇੱਥੇ ਬੈਠ ਕੇ ਰੌਣਕਾਂ ਦੇਖੀ ਜਾਂਦੇ ਆਰਾਮ ਨਾਲ। ਇਹ ਆਊ ਬਚ ਗਿਆ, ਬਚ ਗਿਆ।
ਉਹ ਪਿੱਛੇ ਨੂੰ ਭੱਜ।
ਪਿੱਛੇ ਨੂੰ ਨਹੀਂ ਭੱਜਣਾ, ਪਿੱਛੇ ਨੂੰ।
ਹੁਣ ਤੂੰ ਆ ਦੇਖ, ਆ ਦੇਖ ਕਿਵੇਂ ਇੱਧਰ ਆ ਦੇਖ, ਆ ਏ ਤੇਰਾ ਸ਼ਿਕਾਰ, ਆ ਜਾ ਮਾਰ।
ਏ ਏ ਏ ਅਰੇ ਅਰੇ ਏ ਏ ਆਪਣੇ ਆਪੇ ਲੱਗ ਰਿਹਾ ਤਾਂ ਕਿੰਨਾ ਚਾਮਰ ਰਿਹਾ।
ਹੁਣ ਕੁਛ ਵੀ ਨਹੀਂ, ਆ ਦੇਖ ਉਰੇ ਮਾਰ।
ਨਿਊ ਨਿਊ ਕੰਟੈਂਟ ਹੈ ਰਮਨੇ, ਨਿਊ ਕੰਟੈਂਟ।
ਵਰਨ ਕਿਉਂ ਆਇਆ?
ਵਰਨ ਕਿਉਂ ਆਇਆ ਬਾਈ?
ਮਰਨਾ ਹੀ ਫੋਨ ਤੋਂ ਆਇਆ।
ਕਹਿੰਦਾ ਨਿਕਲਿਆ, ਉਹ ਕਹਿੰਦਾ ਐਨੇ ਨਿਆਣੇ ਖੜੇ ਦੇਖ ਰਹੇ ਆ, ਇੱਕ ਫੋਨ ਨੂੰ ਦੇਖੋ ਕਿੰਨੇ ਜਵਾਕ ਖੜੇ ਦੇਖ ਰਹੇ ਨੇ। ਹੁਣ ਦੇਖਦੇ ਆ ਬਈ ਕਿਆ ਕਿਆ ਆਇਆ, ਇੱਕ ਨਵੀਂ ਚੀਜ਼ ਆਈ ਆ, ਖਾਣ ਵਾਲਾ ਸਮਾਨ ਆਇਆ ਏ।
ਪੀਜ਼ਾ ਵਾਟੀ ਅੰਦਰ ਚਲੋ।
ਵਰੁਣ ਦੀ ਓਪਨ ਜੀਪ ਤਾਂ ਦਿਖਾਈ ਹੋਣੀ ਬਈ, ਵਰੁਣ ਦੀ ਓਪਨ ਜੀਪ ਆ ਖੜੀ ਆ। ਆਏ ਜੀ ਰਾਹ ਦੇਖੋ ਬਈ, ਸਾਡੇ ਪੀਜ਼ੇ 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 ਆ ਗਏ। ਪੀਜ਼ਾ ਪਾਰਟੀ ਚੱਲੂਗੀ ਅੱਜ ਕਿਉਂਕਿ ਬਹੁਤ ਬੜੀ ਚੀਜ਼ ਆਈ ਆ। ਆ ਦੇਖੋ ਬਈ ਪੀਜ਼ੇ, ਲਾਈਟਾਂ ਤਾਂ ਬਾਲ ਦੋ ਮੜੀ ਦੀਆਂ।
ਪੁੱਠਾ ਨਾ ਖੋਲ।
ਨਾ ਨਾ ਨਾ,
ਖੁਸ਼ਬੂ ਖੁਸ਼ਬੂ ਬਾਈ ਮੇਰੇ ਤਾਂ ਖੁਸ਼, ਇਹਦੇ ਤਾਂ ਪੱਕਾ ਮਸਾ ਮਿਲਿਆ।
ਪੱਕਾ ਇੱਧਰ ਤਾਂ ਆ ਗਿਆ, ਇੱਧਰ ਵੀ ਆ ਗਿਆ ਪਾਣੀ, ਮੂੰਹ ਪਾਣੀ ਆ ਗਿਆ।
ਅੱਖਾਂ 'ਚ ਆ ਰਿਹਾ ਹਜੇ ਤਾਂ। ਜਾ ਉੱਥੇ ਬਹਿ ਜਾ, ਉਧਰ ਮਾਮੀ ਕੋਲੇ ਭੱਜ ਜਾ। ਸਾਰੇ ਬਈ ਲਾਈਨ 'ਚ ਬਹਿ ਜਾਓ, ਠੀਕ ਆ? ਥੋੜਾ ਜਿਹਾ ਇੱਧਰ ਤੇ ਤਾਂ ਕਰ ਲਓ।
ਉਹ ਸਾਹਮਣੇ ਠੰਡੇ ਹੋ ਜਾਣੇ, ਖਾ ਲਓ ਯਾਰ। ਠੰਡੇ ਹੋ ਜਾਂਦੇ ਸਵੇਰ ਦਾ ਥੱਕਿਆ ਵਾ ਪੂਰਾ।
ਚੱਲ ਬਹਿ ਜਾਓ, ਬਹਿ ਜਾਓ।
ਸਾਰੇ ਰਲ ਮਿਲ ਕੇ ਖਾ ਲਓ।
ਆ ਜਾ ਇੱਥੇ ਬੈਠ।
ਕਿਆ ਸੀਟ ਇੱਕ ਮੇਰੀ ਇੱਕ ਤੇਰੀ ਚੱਲ ਆ ਜਾ।
ਇੱਕ ਆ ਲਾ ਲੈ ਕੁਰਸੀ। ਵੀ ਚੀਜ਼ ਲਿਆਂਦੀ ਮੇਰੇ, ਮੈਨੂੰ ਬਣਾ, ਮੈਂ ਦੰਨੀ ਆ, ਖਰਚਾ ਖਾ ਲਈ। ਯੂਵੀ ਦੇ ਖਾਣ ਦੀ ਲੱਗਦੀ।
ਲੈ
ਉਹ ਖਾਣਾ
ਆਲੂ
ਪਹਿਲਾਂ ਫੋਨ ਤਾਂ ਦਿਖਾ ਦੋ, ਪਹਿਲਾਂ ਫੋਨ ਤਾਂ ਦਿਖਾ ਦੋ।
ਰੱਖ ਦੇ ਵੇ, ਰੱਖ ਤੂੰ ਬਣਾ ਦੇ ਮੈਨੂੰ।
ਆਹਾਏ
ਹਾਂ, ਆ ਚੀਜ਼ ਆਉਣ ਦੀ ਖੁਸ਼ੀ ਚ ਆਈ ਅੱਜ, ਨਹੀਂ ਗਏ ਦੀ।
ਮੈਨੂੰ ਬਣਾ ਦੇ।
ਅੱਜ ਆ ਚੀਜ਼ ਆਉਣ ਦੀ ਖੁਸ਼ੀ ਚ ਪੀਜ਼ੇ ਆਏ ਆ।
ਅਸ ਉਹਦਾ ਸਿਮ ਕਾਰਡ ਆ ਦੇਖੋ, ਐ ਚ ਪਾ ਲਿਆ, ਆ ਦੇਖੋ ਐ ਚ
ਹੁਣ ਮੈਨੂੰ ਐ ਵੀ ਦੱਸ ਦੇ ਰਮਨੇ, ਆਹ ਕਿਹੜਾ?
ਸੋਲਾਂ ਕੱਲਾ ਸੋਲਾਂ।
ਸੋਲਾਂ ਕਿੰਨੇ ਦਾ ਆਇਆ? ਕੱਲਾ ਸੋਲਾਂ ਆਹ।
ਇਹ ਤਾਂ ਅਸੀਂ ਉਹ ਰੱਖਣਾ।
ਠੀਕ ਆ, ਹੋ ਮੈਂ ਵੀ ਖਾ ਲੂੰ ਇੱਕ।
ਹੈਲੋ, ਬੜਾ ਖੋਲ ਕੇ ਰੱਖੀ।
ਖੋਲ ਤਾਂ ਦਿਆ।
ਉਹ ਵੀ ਖੋਲ।
ਸਾਰੇ ਨਹੀਂ ਗਰਮ ਪਏ।
ਬੰਨ ਆ ਜਾ, ਆ ਜਾ।
ਓਏ ਸਾਰਿਆਂ ਨੂੰ ਦੇ ਦੇ ਵੰਡ ਕੇ।
ਉਰੀ ਬੁਲਾ ਲਓ ਸਾਰਿਆਂ ਨੂੰ, ਉਰੀ ਬੁਲਾ ਲਓ।
ਆ ਜਾ।
ਐਂ ਖੋਲ ਦੇ, ਇੱਕ ਇੱਕ ਪੀਸ ਖਾਇਓ।
ਦੇਖੀ ਦੇਖੀ, ਉਹ ਦੇਖ ਕੋਈ।
ਹੌਲੀ ਨਾ
ਬਸ ਦੋ ਖੋਲਦੇ ਹਜੇ, ਆ ਨਾ ਖੋਲੀ, ਕਿਉਂਕਿ ਪੀਜ਼ੇ ਸਾਡੇ ਬਈ ਜ਼ਿਆਦੇ ਜ਼ਿਆਦੇ ਵੱਡੇ ਵੱਡੇ।
ਯਾਰ, ਮੈਨੂੰ ਸਾਂਭ ਮਾੜਾ ਜਿਹਾ। ਆਇਆ ਵਰਨ।
ਵਰਨ ਆ ਜਾ, ਉਰੇ ਆ ਜਾ, ਆ ਜਾ।
ਆ ਗਿਆ, ਹਵਾ ਲੈ ਲਾ, ਹਵਾ ਲੈ ਲਾ। ਅੱਗੇ ਹਵਾ ਲੈ ਲਾ।
ਅੱਛਾ
ਹਾਂ ਹਾਂ।
ਆਹੋ, ਇੱਧਰ ਨੂੰ ਖੋਲ।
ਨਾ ਨਾ, ਦੋ ਖੋਲ ਦੋ।
ਹਾਂ,
ਉਹ ਖੜੀ ਹੈ ਬਾਹਰ।
ਗਗਨੀ ਮਾਰੂਗੀ ਪੀਜ਼ਾ ਖਾ ਕੇ ਧੱਕਾ।
ਜਲਦੀ ਕਰ ਬੁਗੇ, ਹੋ ਜਾਣਾ,
ਚੱਲ ਉੱਚੀ ਜਗ੍ਹਾ ਖੜੀ ਆ।
ਛੇਤੀ ਕਰ।
ਠੰਡਾ ਹੋ ਜਾਣਾ।
ਖੁੱਲ ਨਹੀਂ ਨਾ ਰਿਹਾ, ਚੇਪੀ ਲੱਗ ਰਹੀ।
ਆ ਦੇਖ, ਖੋਲ ਖੋਲ, ਬਸ ਰੱਖ ਦੇ।
ਹੈ
ਲਓ ਬਈ, ਅਸੀਂ ਇੱਕ ਨਹੀਂ ਖੋਲਦੇ ਹੈਗੇ, ਫਟਾਫਟ ਖਾਣਾ ਹੈ। ਫਿਰ
ਦੇਖ ਕੇ ਭਾਵੇਂ ਮਿਰਚ ਮੁਰਚ ਵੀ ਆਪਣਾ ਨਹੀਂ ਖਾ ਲਓ ਸਿੰਪਲ।
ਗੈਰੀ ਉਰਾਂ ਨੂੰ ਆ ਜਾ।
ਉਧਰ ਹੀ ਪਾ ਪਾ ਕੇ ਰੱਖ ਦੇ, ਟਰੇ ਮੰਗ।
ਆ ਬੰਦ, ਇਹਨਾਂ ਚੋਂ ਹੀ ਲੈ ਜਾਓ, ਇਹਨਾਂ ਚੋਂ ਲੈ ਜਾਓ, ਇਹਨਾਂ ਚੋਂ ਉਹਨਾਂ ਨੂੰ ਪਾ ਕੇ ਦੇ ਦਿਓ।
ਆ ਹਰੇ।
ਨਾ ਉਰੀ ਖਾ ਲਈ ਆਮ।
ਅੱਛਾ ਉਰੀ ਜੇ ਅੰਦਰ ਖਾਣਾ ਹੈ।
ਇਹਨੂੰ ਬੰਦ ਕਰ ਦੇ, ਠੰਡੇ ਹੋ ਜਾਣੇ।
ਆ ਦੇਖ ਕੇ ਪਾਇਓ ਹੈ।
ਨਾ ਨਾ, ਉਹ ਵੀ ਖਾ ਲਓ ਸਾਰੇ।
ਠੀਕ ਹੈ,
ਠੰਡੇ ਹੋ ਜਾਣੇ, ਬੰਦ ਕਰ।
ਚਾਕੂ ਦੇ ਉਹ ਤੇਰੀ।
ਨਹੀਂ ਤਾਂ ਬ੍ਰੈਡ ਵੀ ਹੈ। ਬੀਬੀ ਨੂੰ ਤਾਂ ਦੋ।
ਲੈ ਬੀਬੀ
ਫਲੈਕਸ।
ਯੂਵੀ, ਆ ਇੱਕ ਪੀਸ ਚੱਕ ਕੇ ਬੀਬੀ ਨੂੰ ਦੇਈ।
ਆ ਟੁੱਟਿਆ ਪਿਆ ਦੇ ਦੇਣਾ।
ਅਮਨ ਉਧਰ ਦੇ ਪਾ ਕੇ।
ਦੇ ਬੀਬੀ
ਸੌਸ ਪਾ ਦੇ, ਸੌਸ।
ਲੈ।
ਲੈ ਆ ਦੇ ਦੇ।
ਨਾ, ਕੱਟ ਕੇ ਦਊਂਗੀ ਮੈਂ, ਕਿਹੜਾ ਪੂਰੇ ਰੱਖੂਗੀ, ਕੱਟ ਕੇ ਦਊਂਗੀ।
ਹਾਂ, ਲੈ ਜਾ, ਲੈ ਜਾ। ਬਸ ਬਣਾਈ ਚਲਾ, ਮਾਸ ਮੈਂ ਬਾਅਦ ਚ ਐਡ ਕਰ ਦੂੰ, ਬਣਾਈ ਚੱਲ। ਮਿਰਚ ਦੇ ਕਿੱਡੀ।
ਆਹ ਕੀ ਕਰਦਾ ਹੈ ਹੁਣ?
ਖੋਲ ਰਹੇ।
ਚੱਕ ਲਿਆ।
ਜਾਂ ਕੋਈ ਮੂਰੇ ਆਂਦਾ ਨਾ, ਮੂਰੇ ਨੂੰ ਆ ਕੇ ਬਣਾ ਲੇਗਾ।
ਜਦ ਤੇ ਕਹਿ ਰਹੇ ਤੇ ਥੋੜਾ ਜ਼ਿਆਦਾ ਪੀਜ਼ਾ ਮੰਗਾਏ ਉਸਨੇ ਖਾਣਾ, ਹੁਣ ਨਿਕਲ ਗਿਆ ਢਿੱਡ, ਹੁਣ ਅੱਕ ਗਏ।
ਛੱਡ ਗਿਆ, ਛੱਡ ਗਿਆ।
ਕਾਨੂੰ ਮੈਨੂੰ ਪਹਿਲਾਂ ਏਦਾਂ ਵੀ ਛੇ ਪੀਸ ਵਾਲਾ ਪੀਜ਼ਾ ਹੋਊਗਾ, ਮੈਨੂੰ ਕਿਆ ਉਹਦਾ ਲਾਰਜ ਹੈ ਮੀਡੀਅਮ।
ਤਾਂ ਮੈਂ ਪਹਿਲੇ ਹੀ ਕਿਹਾ ਤਾਂ ਇਹਨੂੰ ਛੇ ਪੀਸ ਵਾਲੇ ਹੀ ਲਿਆਈ, ਖਾਣੇ ਵਾਲੇ ਬਹੁਤ ਹੈ।
ਹਾਂ ਵੀ ਮੀਡੀਅਮ ਨਹੀਂ ਹੈਗਾ, ਲਾਰਜ ਹੈ, ਮੈਨੂੰ ਪਤਾ ਨਹੀਂ ਤਾਂ ਨਾ।
ਠੀਕ ਆ। ਹਾਂ, ਰੋਜ਼ ਫਿਰ
ਇਹਦਾ ਬਰਨੇ ਦਾ ਪੁੱਠਾ ਨਾ
ਠੀਕ ਹੈ।
ਰੋਟੀ ਨਹੀਂ ਖਾਂਦੇ।
ਦਿਖਾ।
ਨਾ ਦਿਖਾਣਾ ਇਹ ਤਾਂ ਜ਼ਰੂਰੀ ਦਿਖਾਣਾ ਪੈਣਾ।
ਨਾ ਤੂੰ ਮੇਰਾ ਹੀ ਦਿਖਾਈ ਜਾ।
ਹਾਂ, ਇਸਕਾ ਦਿਖਾ ਦੇ। ਗੈਰੀ ਹੈ ਹਲੇ ਵੀ ਜਗ੍ਹਾ, ਅੱਜ ਤਾਂ ਤੂੰ ਵੀ ਅੱਕ ਗਿਆ।
ਬੀਬੀ ਦਾ ਦਿਖਾ, ਰਮਨੇ ਦਾ ਦਿਖਾ।
ਨਹੀਂ ਤਾਂ ਗੈਰੀ ਵਿਚਾਰਾ ਕਹਿੰਦਾ ਹੁੰਦਾ।
ਲੋ ਜੀ, ਇੱਥੇ ਅਮਨ ਬਾਹਣ ਲੱਗ ਗਈ ਸੀਗੀ ਬੱਚਿਆਂ ਦੇ ਸਿਰ, ਕਿਉਂਕਿ ਸਵੇਰ ਦੇ ਅੱਜ ਜਵਾਕਾਂ ਦੇ ਸਿਰ ਨਹੀਂ ਬਾਏ ਤੇ ਬਸ ਖੇਲਣ ਕੁੱਦਣ 'ਚ ਨਾ, ਹੁਣ ਜਿੱਦਣ ਦੇ ਇਕੱਠੇ ਹੋਏ ਹੋਏ ਨੇ ਤਾਂ ਖੇਡਣ ਕੁੱਦਣ 'ਚ ਇਹਨਾਂ ਦਾ ਸਾਰਾ ਟਾਈਮ ਲੰਘ ਜਾਂਦਾ ਏ। ਤਾਂ ਕਰਕੇ ਨਾ ਸਿਰ ਬਹਾਣੇ ਦੀ ਉਹ, ਨਾ ਨਹਾਣੇ ਦੀ ਉਹ। ਉਹ ਨਹਾ ਤਾਂ ਕਈ ਵਾਰ ਸਵੇਰ ਵੀ ਸਵੇਰ ਨੂੰ ਸਾਜਰੇ ਨਹਾ ਲੈਂਦੇ ਨੇ, ਫਿਰ ਉਹ ਤੋਂ ਬਾਅਦ ਮਤਲਬ ਸਿਰ ਸੁਰ ਬਾਹਣ ਨੂੰ ਟਾਈਮ ਲੱਗ ਜਾਂਦਾ। ਦੁਪਹਿਰੇ ਦੁਪਹਿਰੇ ਸੁੱਤੇ ਪਏ ਰਹਿੰਦੇ ਨੇ, ਕਿਸੇ ਨੇ ਫੋਨ ਚੱਕ ਲਿਆ, ਕਿਸੇ ਨੇ ਟੀ ਵੀ ਫੜ ਲਿਆ, ਹੈ ਨਾ, ਐਵੇਂ ਹੀ ਵੰਡ ਵੁੰਡ ਕੇ ਸਾਰਾ ਸਮਾਨ ਦੇਖੀ ਜਾਂਦੇ ਨੇ। ਅਤੇ ਮੈਂ ਨਾ ਇੱਥੇ ਮਜ਼ਾਕ ਕਰ ਰਹੀ ਸੀ ਨਿਮਰਤ ਨੂੰ ਵੀ ਨਿਮਰਤ ਮੇਰੇ ਨਾਲ ਚੱਲੂਗੀ। ਪਹਿਲਾਂ ਕਹਿੰਦੀ ਹਾਂ ਬੂ ਜੀ ਮੈਂ ਜਾਊਂਗੀ। ਫਿਰ ਜਦ ਮੈਂ ਕਰਿਆ ਕੈਮਰਾ ਔਨ, ਕਹਿੰਦੀ ਸਾਫੇ ਮੁੱਕਰ ਗਈ, ਕਹਿੰਦੀ ਮੈਂ ਨਹੀਂ ਜਾਂਦੀ ਹੈਗੀ। ਅਤੇ ਨਿਮਰਤ ਔਰ ਯੂਵੀ ਦੀ ਨਾ ਬਿਲਕੁਲ ਵੀ ਨਹੀਂ ਬਣਦੀ ਹੈਗੀ, ਜਮ੍ਹਾਂ ਵੀ ਨਹੀਂ ਬਣਦੀ। ਇੱਕ ਦੂਜੇ ਨਾਲ ਇੰਨਾ ਲੜਦੇ ਨੇ, ਚੜਾਉਂਦੇ ਨੇ, ਫਿਰ ਇੱਕ ਦੂਜੇ ਦੀ ਸ਼ਿਕਾਇਤਾਂ ਲਾਉਂਦੇ ਨੇ ਬੋ ਬੋਲ ਕੇ ਵੀ ਹਾਂ ਮੈਨੂੰ ਇਹ ਕਹਿ ਰਿਹਾ, ਉਹ ਮੈਨੂੰ ਐਂ ਕਹਿ ਰਿਹਾ। ਫਿਰ ਯੂਵੀ, ਜਦ ਯੂਵੀ ਨੂੰ ਕਿਹਾ ਯੂਵੀ ਆਪਣੇ ਨਾਲ ਜਾਊਗੀ, ਯੂਵੀ ਕਹਿੰਦਾ ਕੋਈ ਨਾ ਮੰਮਾ ਲੈ ਜਾਂਗੇ, ਬੱਚੀ ਆ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਛਿਪਕਲੀ ਆ ਤਾਂ ਇਹ ਕਹਿੰਦੇ ਤੂੰ ਮੈਂ ਹੋਊਂਗੀ ਤੁਸੀਂ ਵੀ ਛਿਪਕਲੀ ਹੋਊਗੇ। ਤਾਂ ਇੰਨੀ ਜ਼ਿਆਦਾ ਤੇਜ਼ ਆ, ਮਤਲਬ ਬਹੁਤ ਜ਼ਿਆਦਾ ਤੇਜ਼ ਆ ਇਹ, ਦਿਮਾਗ ਇਹਦਾ ਬਹੁਤ ਜ਼ਿਆਦਾ ਆ। ਕੁਛ ਵੀ ਕੋਈ ਵੀ ਗੱਲ ਕਹਿ ਲਓ, ਮਤਲਬ ਚਾਹੇ ਇਹਦੇ ਨਾਲ ਕੋਈ ਗੱਲ ਆਪਾਂ ਨਾ ਵੀ ਕਰੋ, ਸਮਝ ਜਾਂਦੀ ਆ ਬਸ ਵੀ ਇਹ ਕਿਹੜੀ ਗੱਲ ਹੈ, ਕੀ ਗੱਲ ਹੈ। ਮਤਲਬ ਆਪਣੇ ਤੋਂ ਕਹਿਣ ਤੋਂ ਪਹਿਲਾਂ ਦੂਜੇ ਨੂੰ ਆਪ ਭੱਜ ਕੇ ਦੱਸ ਜਾਂਦੀ ਆ ਵੀ ਇਹ ਗੱਲ ਆ। ਮਤਲਬ ਦਿਮਾਗ ਇੰਨਾ ਜ਼ਿਆਦਾ ਉਹ ਆ।
ਆਪਾਂ ਆ ਗਏ ਬਾਹਰ ਪਾਰਕ 'ਚ ਸਾਰੇ ਬੱਚਿਆਂ ਨੂੰ ਲੈ ਕੇ। ਮੈਂ ਨਾ ਬਾਹਰ ਆ ਕੇ ਅੱਜ ਮੈਂ ਸਵੇਰ ਦਾ ਸਿਰ ਨਹੀਂ ਵਾਹਿਆ ਹੈਗਾ। ਸਿਰ ਸਵੇਰੇ ਨਹਾ ਲਈ ਤੀ ਪਰ ਸਿਰ ਨਹੀਂ ਵਾਹਿਆ ਨਹੀਂ ਹੈਗਾ। ਹੁਣ ਮੈਨੂੰ ਸਿਰ ਵਾਹੁਣ ਦਾ ਟਾਈਮ ਦੇਖੋ ਹੁਣ ਮਿਲਿਆ ਸਵੇਰ ਦਾ, ਕਿਉਂਕਿ ਨਾ ਹੁਣ ਦੁਪਹਿਰਿਆਂ ਦੇ ਕਰਕੇ ਨੀਂਦ ਆ ਜਾਂਦੀ ਹੈ। ਹਰਦਾਸਪੁਰ ਤਾਂ ਮੈਂ ਸੌਂਦੀ ਵੀ ਨਹੀਂ ਤੀ, ਉਰੇ ਆ ਕੇ ਤਾਂ ਮੈਂ ਜਿੱਦਣ ਦੀ ਆਈ ਹਾਂ ਸੌਂ ਰਹੀ ਹਾਂ, ਕਿਉਂਕਿ ਵਧੀਆ ਦੁਪਹਿਰਾਂ ਅੰਦਰ ਪਏ ਰਹਿੰਦੇ ਆ, ਹਨੇਰਾ ਜਿਹਾ ਹਨੇਰਾ ਜਿਹਾ ਹੋਇਆ ਰਹਿੰਦਾ ਹੈ, ਅੰਦਰ ਤਾਂ ਬੰਦ ਰਹਿੰਦਾ ਹੈ, ਤਾਂ ਕਰਕੇ ਆਪਾਂ ਸੋਈ ਜਾਂਦੇ ਹਾਂ ਸੋਈ ਜਾਂਦੇ ਹਾਂ। ਹੁਣ ਮੈਂ ਨਹਾ ਕੇ ਨਾ ਦੂਜਾ ਸੂਟ ਬਦਲਿਆ ਹੈ। ਅੱਜ ਮੈਂ ਨਾ ਰਮਨੇ ਦੀ ਟੀ-ਸ਼ਰਟ ਪਾਈ ਹੋਈ ਆ, ਕਿਉਂਕਿ ਮੈਂ ਸੁ ਹੁਣੇ ਕੱਪੜੇ ਧੋ ਕੇ ਹਟੇ ਆ, ਫਿਰ ਉਹ ਸੁੱਕੂਗੇ। ਮੈਂ ਜ਼ਿਆਦਾਤਰ ਫਿਰ ਮੈਨੂੰ ਐ ਹੁੰਦਾ ਵੀ ਮੈਂ ਬਾਹਰ ਜਾਂਦੀ ਹਾਂ ਨਾ, ਫਿਰ ਗੁਰਦੁਆਰਾ ਸਾਹਿਬ 'ਚ ਮੈਂ ਦੂਜੇ ਹੀ ਸੂਟ ਪਾ ਲੈਂਦੀ ਹਾਂ ਨਵੇਂ, ਅਤੇ ਘਰੇ ਤਾਂ ਮੈਂ ਬਸ ਦੋ ਕੋਟਨ ਦੇ ਸੂਟ ਆ ਜਿਹੜੇ ਉਹੀ ਰੱਖੇ ਹੋਏ ਨੇ, ਬਸ ਉਹੀ ਪਾਉਂਦੀ ਹਾਂ। ਅਤੇ ਇੱਧਰ ਬੱਚੇ ਦੇਖੋ ਖੇਡ ਰਹੇ ਨੇ। ਉਹ ਮੈਂ ਮੇਮਣੀ ਜੀ ਉਹ ਸੁ ਪਤਾ ਨਹੀਂ ਰੁੱਸੀ ਆ, ਪਤਾ ਨਹੀਂ ਖੇਡ ਰਹੀ ਹੈ, ਮੈਨੂੰ ਸਮਝ ਨਹੀਂ ਆ ਰਿਹਾ। ਦਿਖਾਈ ਉਹਨੂੰ, ਦਿਖਾ। ਰੁੱਸੀ ਹੈ? ਕਹਿੰਦੀ ਰੁੱਸੀ ਹੈ।
ਰੁੱਸੀ ਰਹਿਣ ਦੋ, ਰੁੱਸੀ ਰਹਿਣ ਦੋ।
ਦਿਖਾ ਉਹਨੂੰ, ਦਿਖਾ ਉਹਨੂੰ।
ਬਸ ਦਿਖਾਤਾ।
ਉਹਨੂੰ ਉਹ ਉਹ ਰੁੱਸੀ ਰਹਿੰਦੀ ਹੈ। ਉਹਨੂੰ ਉਹਨੂੰ ਲੈ ਕੇ ਆ ਉਧਰ, ਉਧਰ
ਰੁੱਸੀ ਰਹਿਣ
ਰਹਿਣ ਦੋ।
ਰਮਨਾ ਨਾ ਸਬਜ਼ੀਆਂ ਨੂੰ ਪਾਣੀ ਦੇ ਰਿਹਾ ਉਧਰ, ਕਿਉਂਕਿ ਨਾ ਸਬਜ਼ੀਆਂ ਵੀ ਹੁਣ ਇੰਨੀ ਗਰਮੀ ਆਯੂ ਵੀ ਅੱਗੇ ਨੂੰ ਗਰਮੀ ਇੰਨਾ ਇੰਨੀ ਜ਼ਿਆਦਾ ਹੈ ਵੀ ਸਬਜ਼ੀਆਂ ਤੀਏ ਦਿਨ ਪਾਣੀ ਸੁੱਕ ਜਾਂਦਾ ਰੋਜ਼ ਪਾਣੀ।
ਓ ਬਾਏ ਕਰਦੇ, ਬਾਏ। ਹਾਂ, ਬਾਏ ਕਰਦੇ ਐ ਐ ਬਾਏ ਕਰਦੇ। ਖੜਜੋ ਐਨੂੰ।
ਵੈਸੇ ਪਾਣੀ ਤਾਂ ਰੋਜ਼ ਦੇਣਾ ਜ਼ਰੂਰੀ ਹੈ, ਕਿਉਂਕਿ ਹਜੇ ਕੋਈ ਮੀਂਹ ਵੀ ਨਹੀਂ ਪੈ ਰਿਹਾ ਹੈ ਨਾ।
ਉਹਦਾ ਬਹਿ ਜਾ, ਬਹਿ ਜਾ ਦੀਦੀ ਕੋਲ ਬਹਿ ਜਾ,
ਮੈਨੂੰ ਹੁਣ ਇਹ ਨੀ ਮੈਨੂੰ ਤੁਹਾਨੂੰ ਨਾ ਜਿਵੇਂ ਤੁਸੀਂ ਮੇਰੇ ਇੱਥੇ ਵਲੋਗਸ ਮੇਰੇ ਪੇਕਿਆਂ ਦੇ, ਮੈਂ ਗੁੱਤ ਕਰਦੀ ਕਰਦੀ ਰੁਕ ਗਈ ਕਿਉਂਕਿ ਨਾ ਮੈਂ ਗੱਲਾਂ ਮਾਰਨ ਲੱਗ ਗਈ, ਬਾਂਹ ਮੇਰੇ ਤੋਂ ਬਾਹਾਂ ਥੱਕ ਗਈਆਂ।
ਬਹਿ ਜਾ। ਨਾ ਛੇੜੀ ਕਰ ਤਾਂ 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 ਮਗੀ ਨੂੰ ਐ ਨਾ ਛੇੜੇ ਕਰ, ਖੜਿਆ ਨਾ ਕਰੇ, ਬਿਠਾ ਦੇ ਬਸ, ਛੱਡ ਦੇ।
ਮਤਲਬ ਵੀ ਇੱਥੇ ਦੇ ਵਲੋਗ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ, ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ। ਸਾਰੇ ਸਾਰੇ ਪਸੰਦ ਕਰ ਰਹੇ ਨੇ ਚੈਨਲ ਸਬਸਕ੍ਰਾਈਬ।
ਤੇਰੀ ਕੱਢੇਗੀ। ਓਏ
ਉਹਨੂੰ ਉਹ ਜਾਣ ਕੇ ਖੜਦਾ ਰਮਨੇ, ਜਾਣ ਕੇ ਖੜਦਾ ਵੀ ਮੈਨੂੰ ਚੱਕਣ ਆਣਗੇ। ਨਾਲੇ ਤਾਂ ਉਹ ਪਿੱਛੇ ਨੂੰ ਦੇਖਦਾ ਹੈ, ਨਾਲੇ ਉੱਥੇ ਜਾ ਕੇ ਖੜ ਜਾਂਦਾ। ਦੇਖ ਲੈ ਐਡਾ ਖਰਾਬ ਹੈ ਇਹ, ਬਹੁਤ ਚਲਾਕ ਹੈ। ਬੀਬੀ ਬਾਪੂ ਸਾਰਾ ਕੁਝ ਕਹਿ ਲੈਂਦਾ, ਸਕੂਲ ਆਣੇ ਜੋਗਾ ਹੋਇਆ ਪਿਆ ਤਾਂ ਹੁਣ ਇਹ ਬਸ ਸਕੂਲ ਆ ਜਾਣਾ ਛੇ ਮਹੀਨੇ ਤੱਕ।
ਅੰਡਾ ਕੱਟ ਆ।
ਹੁਣ ਉਹ ਮੇਰੇ ਕਿਨੀ ਦੇਖੀ ਜਾਂਦੀ ਹੈ ਵਿਚਾਰੀ ਛਿਪਕਲੀ।
ਆਪ ਹੋ ਛਿਪਕਲੀ ਕਹਿੰਦੀ, ਮੈਂ ਵੀ ਛਿਪਕਲੀ ਹੋਈ ਆ, ਮੈਂ ਕਿਹੜਾ ਛਿਪਕਲਾ ਏ। ਯੂ ਬੀਬੀ ਦਾ ਵੀ ਛਿਪਕਲੀ, ਸਾਰੇ ਛਿਪਕਲੀ ਆ ਵੀ ਜਿਹੜਾ ਮੈਨੂੰ ਕਹੂਗਾ ਛਿਪਕਲੀ, ਸਾਰੇ ਛਿਪਕਲੀ ਐ।
ਮੈਂ ਤਾਂ ਕਿਹਾ ਹੀ ਨਹੀਂ ਇਹਨੂੰ, ਮਤਲਬ ਮੈਂ ਹੈਗਾ ਨਹੀਂ।
ਚਲੋ ਜੀ, ਆਪਣਾ ਵਲੌਗ ਹੈ ਨਾ ਜਿਹੜਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਹਨਾ ਹੁਣ ਵਲੌਗ, ਤੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਤੁਸੀਂ ਪਿਆਰ ਕਰ ਰਹੇ ਹੋ ਐਦਾਂ ਹੀ ਪਿਆਰ ਦਿੰਦੇ ਰਹੋ। ਤੇ ਹੁਣ ਮੇਰਾ ਭਰਾ ਲੈ ਕੇ ਆਇਆ ਨਵੀਂ ਚੀਜ਼ ਆਈਫੋਨ ਸੋਲਾਂ। ਸਾਰੇ ਕੰਗ੍ਰੈਚੁਲੇਸ਼ਨ ਜ਼ਰੂਰ ਦਿਓ, ਵਧਾਈਆਂ ਜ਼ਰੂਰ ਦਿਓ, ਕਿਉਂਕਿ ਵਿਚਾਰਾ ਮੇਰੇ ਵਾਂਗੂ ਕਿੱਦਣ ਦੀ ਵੇਟ ਕਰ ਰਿਹਾ ਤਾਂ ਵੀ ਮੈਨੂੰ, ਕਿਉਂਕਿ ਖਰਾਬ ਹੋ ਜਾਂਦਾ ਹੁੰਦਾ ਵੀ ਹਰ ਇੱਕ ਚੀਜ਼ ਦੀ ਵੀ ਵਧੀਆ ਵੀ ਲੈਣੀ ਹੈ, ਫਿਰ ਵੇਟ ਵੀ ਕਰਨੀ ਪੈਂਦੀ ਆ। ਇੱਕੋ ਲਖਤ ਆਪਾਂ ਹਰ ਕੋਈ ਬੜੀ ਚੀਜ਼ ਲੈ ਨਹੀਂ ਸਕਦੇ ਹੈਗੇ। ਵਿਚਾਰੀ ਰੁੱਸ ਕੇ ਹੁਣ ਮੇਰੇ ਕੋਲ ਬਹਿ ਗਈ ਵੀ ਮੈਂ ਵੀਡੀਓ ਚ ਆਵਾਂ। ਲੋ ਜੀ, ਮੇਰੀ ਬੀਬੀ, ਮੈਂ ਨਾ ਵਾਲ ਖੁੱਲੇ ਦੇ ਪਿੱਛੇ ਮੇਰੀ ਬੀਬੀ ਗੁੱਤ ਕਰਨ ਲੱਗ ਗਈ ਵੀ ਵਲੌਗ 'ਚ ਗੱਲਾਂ ਮਾਰ ਰਹੀ ਹੈ ਵਿਚਾਰੀ, ਮੈਂ ਗੁੱਤ ਕਰਦਾ।
ਲੇਕਿਨ ਆ ਨਹੀਂ ਰਹੀ ਆ।
ਹੁਣ ਬੀਬੀ ਗੁੱਤ ਕਰ ਰਹੀ ਹੈ। ਇਹ ਮੇਰੀ ਵਿਚਾਰੀ ਆਂ ਦੇਖੀ ਮੇਰੇ ਕੋਲ ਬੈਠੀ ਹੈ ਵੀ ਮੈਂ ਵੀ ਵੀਡੀਓ 'ਚ, ਮੇਰੇ ਕਿੰਨੀ ਦੇਖੀ ਜਾਂਦੀ ਆ। ਚਲੋ ਜੀ, ਐਦਾਂ ਹੁਣ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।